ਹੈਲੋ, ਮੇਰੀਆਂ ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ ਜਾਣੇ? ਜਿਹੜੇ ਵੀ ਮੇਰਾ ਬਲੌਗ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸਪੋਰਟ ਕਰਿਆ ਕਰੋ ਪਲੀਜ਼ ਮੇਰੇ ਚੈਨਲ ਨੂੰ। ਤੇ ਸਵੇਰ ਦੇ ਵੱਜ ਚੁੱਕੇ ਨੇ ਸਾਢੇ ਸੱਤ ਤੇ ਮੈਂ ਪੀਣ ਲੱਗੀ ਸੀ ਚਾਹ। ਮੇਰਾ ਬੇਟਾ ਸਾਹਿਬ ਚਲਿਆ ਗਿਆ ਸੀ ਸਕੂਲ ਤੇ ਮੈਂ ਰਹਿੰਦੀ ਸੀ ਚਾਹ, ਮੈंने ਪੀਤੀ ਨਹੀਂ ਸੀ, ਹੁਣ ਪੀਣ ਲੱਗੀ ਹਾਂ। ਤੇ ਅੱਜ ਮੌਸਮ ਵੀ ਬਹੁਤ ਵਧੀਆ ਹੋਇਆ ਪਿਆ। ਵੈਸੇ ਤਾਂ ਮੋਸਟਲੀ ਹੁਣ ਬਾਰਿਸ਼ ਦਾ ਹੀ ਮੌਸਮ ਰਹਿੰਦਾ ਗਾ ਤੇ ਚੇਂਜ ਹੋ ਰਿਹਾ ਮੌਸਮ ਹੁਣ ਹੌਲੀ ਹੌਲੀ। ਗਰਮੀ ਹੁਣ ਬਿਲਕੁਲ ਘੱਟ ਗਈ। ਤੇ ਦੋ ਲੈ ਲਏ ਸੀ ਟੋਸਟ, ਜੋ ਮੈਂ ਸਾਹਿਬ ਵਾਸਤੇ ਵੀ ਬਣਾਏ ਸੀਗੇ। ਤੇ ਫਿਰ ਉਸ ਤੋਂ ਬਾਅਦ ਮੈਂ ਬਣਾਉਣ ਲੱਗ ਗਈ ਰੋਟੀ। ਹਸਬੈਂਡ ਨੇ ਹਜੇ ਜਾਣਾ ਸੀਗਾ ਦਫ਼ਤਰ ਤੇ ਰੋਟੀ ਤਿਆਰ ਕਰ ਰਹੀ ਸੀ। ਨਾਲੇ ਕਿਹੜੀਆਂ ਕਿਹੜੀਆਂ ਭੈਣਾਂ ਮੇਰਾ ਬਲੌਗ ਦੇਖਦੀਆਂ ਹੁੰਦੀਆਂ ਨੇ, ਪਲੀਜ਼ ਕਮੈਂਟ ਕਰਕੇ ਦੱਸਿਆ ਕਰੋ। ਤੇ ਕਿਹੜੀਆਂ ਕਿਹੜੀਆਂ ਨੇ ਨਵਾਂ ਚੈਨਲ ਸਟਾਰਟ ਕੀਤਾ ਜਾਂ ਕਰਨਾ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। Thank you.